ਸਟਾਰਟ। ਕਰਜ਼ਾ ਤਾਂ ਕਿਸਾਨ ਦੇ ਸਿਰ ਮੁੱਢ-ਕਦੀਮ ਤੋਂ ਹੀ ਚੜ੍ਹਿਆ ਰਿਹਾ ਹੈ। ਉਦੋਂ ਸਾਂਝੇ ਪਰਵਾਰ ਹੋਣ ਕਰ-ਕੇ ਬਹੁਤੀ ਘਬਰਾਹਟ ਨਹੀਂ ਸੀ ਹੁੰਦੀ। ਡੰਡੀ। ਸਾਰੇ ਪਰਵਾਰ ਦੀ ਸਾਂਝੀ ਜ਼ਿੰਮੇਵਾਰੀ ਹੋਣ ਕਰ-ਕੇ ਮਾਨਸਿਕ ਤਣਾਅ ਏਨਾ ਨਹੀਂ ਸੀ ਹੁੰਦਾ ਕਿ ਖੁਦਕੁਸ਼ੀ ਦੀ ਨੌਬਤ ਆ ਜਾਵੇ। ਡੰਡੀ। ਪੁਰਾਣੇ ਸਮਿਆਂ ਵਿੱਚ ਘਰਾਂ ਅੰਦਰ ਕੀਟਨਾਸਕ ਜ਼ਹਿਰਾਂ ਵੀ ਨਹੀਂ ਸਨ। ਡੰਡੀ। ਜੇਕਰ ਕੋਈ ਆਪਣੀ ਜਾਨ ਦੇਣਾ ਵੀ ਚਾਹੁੰਦਾ ਸੀ ਤਾਂ ਉਸਨੂੰ ਸੋਚਣਾ ਪੈਂਦਾ ਸੀ ਕਿ ਉਹ ਮਰਨ ਦਾ ਕਿਹੜਾ ਢੰਗ ਅਪਣਾਏ। ਡੰਡੀ। ਬਹੁਤੇ ਅਦਾਰਿਆਂ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਕਿਸਾਨ ਕਰਜ਼ੇ ਮੁਆਫ ਕਰ ਦਿੱਤੇ ਜਾਣ। ਡੰਡੀ। ਪਿਛਲੀ ਸਰਕਾਰ ਨੇ ਵੀ ਕਰਜ਼ੇ ਮੁਆਫ ਕੀਤੇ ਸਨ ਪਰ ਖੁਦਕੁਸ਼ੀਆਂ ਤਾਂ ਉਵੇਂ ਵੀ ਹੋ ਰਹੀਆਂ ਹਨ। ਡੰਡੀ। ਇਸ ਕਰ-ਕੇ ਕੋਈ ਸਥਾਈ ਹੱਲ ਲੱਭਣ ਦੇ ਯਤਨ ਜ਼ਰੂਰੀ ਹਨ। ਡੰਡੀ। ਕਿਸਾਨ ਸਹਾਇਤਾ ਕੇਂਦਰ ਬਣਾਏ ਜਾਣ। ਡੰਡੀ। ਇੱਥੇ ਸੂਝਵਾਨ ਲੋਕ ਹਿਤੈਸ਼ੀ ਸਮਾਜ ਸੇਵਕਾਂ ਨੂੰ ਸਲਾਹਕਾਰ ਰੱਖਿਆ ਜਾਵੇ। ਡੰਡੀ। ਇਹਨਾਂ ਕੇਂਦਰਾਂ ਵਿੱਚ ਪੀੜਤ ਕਿਸਾਨ ਜਾਂ ਖੇਤ ਮਜ਼ਦੂਰ ਬਿਨਾਂ ਝਿਜਕ ਦੇ ਆ ਕੇ ਆਪਣੇ ਦੁੱਖ ਨੂੰ ਸਾਂਝਾ ਕਰ ਸਕਦਾ ਹੋਵੇ। ਡੰਡੀ। ਸੰਬੰਧਿਤ ਕਿਸਾਨ ਦੇ ਸੱਚ ਤੋਂ ਸਾਰਾ ਪਿੰਡ ਹੀ ਜਾਣੂ ਹੁੰਦਾ ਹੈ। ਡੰਡੀ। ਅਜਿਹੇ ਦੁਖੀ ਪਰਵਾਰ ਨੂੰ ਆਰਥਿਕ ਤੰਗੀ ਵਿੱਚੋਂ ਕੱਢਣ ਲਈ ਇਸ ਕੇਂਦਰ ਵੱਲੋਂ ਇੱਕ ਵਿਆਪਕ ਅਤੇ ਅਮਲੀ ਪ੍ਰੋਗਰਾਮ ਉਲੀਕਿਆ ਜਾਵੇ ਤਾਂ ਜੋ ਪਰਵਾਰ ਦੀ ਆਰਥਿਕ ਸਥਿਤੀ ਸੁਧਾਰੀ ਜਾ ਸਕੇ। ਡੰਡੀ। ਅਜਿਹੇ ਕਿਸਾਨਾਂ ਰੈਡੀ ਸਟਾਰਟ। ਮੋਬਾਈਲ ਫੋਨ ਦੀ ਵਰਤੋਂ ਸਮਾਜ ਦੇ ਕਰੋੜਾਂ ਲੋਕਾਂ ਦੀ ਜ਼ਰੂਰਤ ਬਣ ਗਈ ਹੈ, ਜੋ ਆਰਥਿਕ ਪੱਖ ਤੋਂ ਨਾ ਚਾਹੁੰਦੇ ਹੋਏ ਵੀ ਹੁਣ ਮੋਬਾਈਲ ਫੋਨ ਦੀ ਸਹੂਲਤ ਨੂੰ ਤਵੱਜੋ ਦੇਣ ਲੱਗ ਪਏ ਹਨ। ਡੰਡੀ। ਹੁਣ ਚੰਗੇ ਨੌਕਰੀ ਪੇਸ਼ੇ ਵਾਲੇ ਜਾਂ ਕਾਰੋਬਾਰੀ ਲੋਕ ਹੀ ਮੋਬਾਈਲ ਤੱਕ ਸੀਮਤ ਨਹੀਂ, ਹੁਣ ਤਾਂ ਦਿਹਾੜੀਦਾਰ, ਰਿਕਸ਼ਾ ਚਾਲਕ ਤੋਂ ਲੈ ਕੇ ਉਹਨਾਂ ਲੋਕਾਂ ਦੇ ਹੱਥਾਂ ਵਿੱਚ ਵੀ ਮੋਬਾਈਲ ਫੋਨ ਵੇਖਿਆ ਜਾ ਸਕਦਾ ਜਿਨ੍ਹਾਂ ਬਾਰੇ ਇਹ ਸਮਝ ਹੀ ਨਹੀਂ ਆਉਂਦੀ ਕਿ ਉਹਨਾਂ ਦਾ ਆਮਦਨ ਦਾ ਸਰੋਤ ਕੀ ਹੈ ਪ੍ਰਸ਼ਨ ਚਿੰਨ੍ਹ। ਸੋਸ਼ਲ ਮੀਡੀਏ ਦੇ ਰੁਝਾਨ ਸਦਕਾ ਮੋਬਾਈਲ ਫੋਨ ਦੀ ਵਰਤੋਂ ਦੇ ਹਾਲਾਤ ਅਜਿਹੇ ਬਣ ਗਏ ਹਨ ਕਿ ਹੁਣ ਮੱਧ ਵਰਗੀ ਪਰਿਵਾਰਾਂ ਵਿੱਚ ਮੋਬਾਈਲ ਫੋਨਾਂ ਦੀ ਗਿਣਤੀ ਰਾਸ਼ਨ ਕਾਰਡ ਵਿੱਚ ਦਰਜ ਨਾਵਾਂ ਤੋਂ ਵੀ ਕਿਧਰੇ ਜ਼ਿਆਦਾ ਹੈ। ਡੰਡੀ। ਹਾਲਾਤ ਅਜਿਹੇ ਬਣ ਗਏ ਹਨ ਕਿ ਸਮੇਂ ਦੇ ਹਾਣੀ ਬਣਨ ਦੇ ਇੱਛੁਕ ਮਨੁੱਖ ਨੂੰ ਅੱਜ ਸੋਸ਼ਲ ਮੀਡੀਆ ਮਿੱਠਾ ਜ਼ਹਿਰ ਬਣ ਨਿਗਲ ਰਿਹਾ ਹੈ। ਡੰਡੀ। ਸੋਸ਼ਲ ਮੀਡੀਏ ਦੇ ਚਰਚਿਤ ਸਾਧਨਾਂ ਨੂੰ ਤਿਆਰ ਕਰਨ ਅਤੇ ਇਸ ਨਾਲ ਜਨਤਾ ਨੂੰ ਜੋੜਨ ਦੀ ਮਨਸ਼ਾ ਨੂੰ ਭਾਵੇਂ ਵਿਰਲਾ ਹੀ ਜਾਣਦਾ ਹੋਵੇ, ਪਰ ਇਸ ਦੀ ਵਰਤੋਂ ਕਰਨ ਵਾਲਿਆਂ ਵਿੱਚੋਂ ਬਹੁਤਿਆਂ ਨੇ ਇੰਨਾ ਕੁ ਪੈਂਡਾ ਸਰ ਕਰ ਲਿਆ ਹੈ ਕਿ ਉਹਨਾਂ ਦਾ ਪਿੱਛੇ ਮੁੜਨਾ ਮੁਸ਼ਕਲ ਜਾਪ ਰਿਹਾ ਹੈ। ਡੰਡੀ। ਹਾਲਾਤ ਅਜਿਹੇ ਬਣ ਰਹੇ ਹਨ ਕਿ ਨੌਜਵਾਨਾਂ ਨੂੰ ਸਾਜ਼ਿਸ਼ ਤਹਿਤ ਇੱਕ ਦੂਜੇ।